ਮੇਰਾ ਨਾਮ ਰਣਜੀਤ ਸਿੰਘ ਤੇ ਆਪਾਂ ਜਿਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਗੇਟ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆ ਡਿੱਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਬਚਾਈ ਹੋ ਗਏ ਜੀ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਦੇ ਮੈਂ ਤਨਾ ਤਾਂ ਬਬਰੀ ਨਾਕੇ ਦੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਜ਼ ਉਰੇ ਵੀ ਸੱਟਾ ਖਰਾ ਰਿਹਾ ਆਟਰਾ ਕਰ ਰਿਹਾ ਸੀ ਜਦੋਂ ਇਲਾਕੇ ਦੇ ਤੇ ਉਹ ਮੋਰਕਾ ਟੱਕਰ ਟ੍ਰੱਕ ਆਲਾ ਜਿਹੜੀ ਗੱਡੀ ਗਾਰੀ ਕ੍ਰੂਸ ਸੀ ਉਹ ਗੱਡੀ ਹੌਲੀ ਹੋ ਗਈ ਟ੍ਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ ਉਹ ਪਠਾਨਕੋ ਨੂੰ ਮੋੜਨ ਲੱਗਾ ਚਾਹ ਕੇ ਪਲਟ ਗਿਆ ਕੋਈ ਸਰ ਜਲੀ ਮਰੀ ਦਾ ਨਹੀਂ ਨਹੀਂ ਬਚਾ ਹੋ ਗਿਆ ਟ੍ਰੱਕ ਵਾਲ ਸੱਟ ਰਹੀ ਸੱਟ ਲੱਗੀ ਆ ਉਹ ਦਸ ਕਰਾਇਆ ਗਿਆ ਹਸਪਤਾਲ ਤਿੰਨ ਨੌਜਵਾਨ ਕਾਰਜ ਕਰੇ ਵਿੱਚ ਤੇ ਤਿੰਨ ਟ੍ਰੱਕ ਤੇ ਬਿਲਕੁਲ ਤਨੇ ਸਹੀ ਸਭ ਆਈਓ ਸਾਹਿਬ ਆ ਗਏ ਨੇ ਅਗਲੀ ਕੋਈ ਕੋਈ ਕੰਮ ਨਹੀਂ ਜੇ ਕਰਦੇ ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿੰਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਟ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਾੜ ਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਰੱਬ ਬਚਾਈ ਹੋ ਗਈ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਤੇ ਮੈਂ ਤਨਾ ਤਾਂ ਬਬਰੀ ਨਾਕੇ ਤੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਦੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਜ਼ ਉਰੇ ਬਸ ਢਾ ਕਰਾਇਆ ਢਾ ਕਰਾਇਆ ਸੀ ਜਦੋਂ ਇਲਾਕੇ ਦੇ ਤੇ ਉਹ ਮੋਰ ਕਰ ਲੱਗ ਟਰੱਕ ਵਾਲਾ ਜਿਹੜੀ ਗੱਡੀ ਗਾਰੀ ਕ੍ਰੂਸਰ ਗਾਰੀ ਹੋਲੀ ਹੋ ਗਈ ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ ਉਹ ਉਠਾਂਗ ਨੂੰ ਮੋੜਨ ਲੱਗਾ ਚਾੜ ਕੇ ਪਲਟ ਗਿਆ ਕੋਈ ਸਰ ਜਲੀ ਮਾਨੀ ਦਾ ਨਹੀਂ ਨਹੀਂ ਬਚਾਓ ਗਿਆ ਟਰੱਕ ਵਾਲਾ ਸੜਕੀ ਛੱਤ ਲੱਗੀ ਆ ਹੁਣ ਦਾ ਕਰਾਇਆ ਗਿਆ ਹਸਪਤਾਲ ਤੇ ਤਿੰਨ ਨੌਜਵਾਨ ਕਾਰ ਚ ਖਰੇ ਵਿੱਚ ਤੇ ਤਿੰਨ ਟਰੱਕ ਤੇ ਬਿਲਕੁਲ ਤਿੰਨੇ ਸਹੀ ਸਭ ਆਯੂਹਾਵ ਆ ਗਏ ਨੇ ਅਗਲੀ ਕੋਈ ਕਰਨੀ ਕੋਈ ਜਗ੍ਹਾ ਨਹੀਂ ਮੇਰਾ ਨਾਮ ਰਣਜੀਤ ਸਿੰਘ ਤੇ ਆਪਾਂ ਜਿਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆੜ ਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਬਚਾਈ ਹੋ ਗਏ ਜੀ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਦੇ ਮੈਂ ਤਨਾ ਤਾਂ ਬਬਰੀ ਨਾਕੇ ਦੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਜ਼ ਉਹ ਰਬਸਟਾ ਕਰਾਇਆ ਅਟਾ ਕਰਾਇਆ ਸੀ ਜਦੋਂ ਇਲਾਕੇ ਦੇ ਤੇ ਉਹ ਮੋਰ ਕਰ ਲਗਾ ਟਰੱਕ ਵਾਲਾ ਜਿਹੜੀ ਗੱਡੀ ਗਾਰੀ ਕ੍ਰੂਸਰ ਗਾਰੀ ਹੋਲੀ ਹੋ ਗਈ ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ ਉਹ ਉਠਾਂਗ ਨੂੰ ਮੋੜ ਲਗਾ ਚਾਰਕ ਪਲਟ ਗਿਆ ਕੋਈ ਸਰ ਜਲੀ ਮਾਨੀ ਦਾ ਨਹੀਂ ਨਹੀਂ ਬਚਾ ਹੋ ਗਿਆ ਟਰੱਕ ਵਾਲਾ ਸੜਕ ਦੇ ਛੱਤ ਤੇ ਲੱਗੀ ਆ ਹੁਣ ਦਾਖਾ ਕਰਾਇਆ ਗਿਆ ਹਸਪਤਾਲ ਤੇ ਨੌਜਵਾਨ ਕਾਰ ਚ ਖਰੇ ਵਿੱਚ ਤੇ ਤਿੰਨ ਟਰੱਕ ਤੇ ਬਿਲਕੁਲ ਤਿੰਨੇ ਸਹੀ ਸਭ ਆਯੂਹਾ ਵਾਗੇ ਨੇ ਅਗਲੀ ਕੋਈ ਕਰਨੀ ਕੋਈ ਕਰਨੀ ਜਗ੍ਹਾ ਨਹੀਂ ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿੰਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਟ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆੜ ਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਬਚਾਈ ਹੋ ਗਏ ਜੀ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਤੇ ਮੈਂ ਤਨਾ ਤਾਂ ਬਬਰੀ ਨਾਕੇ ਤੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਦੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਜ਼ ਉਰੇ ਵੀ ਸੱਟਾ ਖਰਾ ਰਿਹਾ ਆਟਾ ਖਰਾ ਰਿਆ ਸੀ ਜਦੋਂ ਇਲਾਕੇ ਦੇ ਤੇ ਉਹ ਮੋਰਕਾ ਟਲਕਾ ਟਰੱਕ ਵਾਲਾ ਜਿਹੜੀ ਗੱਡੀ ਗਾੜੀ ਕ੍ਰੂਜ਼ ਸੀ ਉਹ ਗੱਡੀ ਹੌਲੀ ਹੋ ਗਈ ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ ਉਹ ਪਹਾੜਾਂ ਨੂੰ ਮੋੜਨ ਲੱਗਾ ਚਾਹ ਕੇ ਪਲਟ ਗਿਆ ਕੋਈ ਸਰ ਜਾਲੀ ਮਰੀ ਦਾ ਨਹੀਂ ਨਹੀਂ ਬਜਾ ਹੋ ਗਿਆ ਟਰੱਕ ਵਾਲ ਸੱਟ ਰਗੀ ਸੱਟ ਲੱਗੀ ਆ ਉਹ ਦਸ ਕਰਾਇਆ ਗਿਆ ਹਸਪਤਾਲ ਤਿੰਨ ਨੌਜਵਾਨ ਕਾਰਜ ਕਰੇ ਵਿੱਚ ਤੇ ਤਿੰਨ ਟਰੱਕ ਤੇ ਬਿਲਕੁਲ ਤਨੇ ਸਹੀ ਸਭ ਆਯੂਹਾ ਵਾਗੇ ਨੇ ਅਗਲੀ ਕੋਈ ਕੋਈ ਕੰਮ ਨਹੀਂ ਜੇ ਕਰਦੇ